ਆਏ ਦਿਨ ਇਹੋ ਜਿਹੇ ਕਾਂਡ ਹੁੰਦੇ ਨੇ ਜਿਹਦੇ ਵਿੱਚ ਆਏ ਦਿਨ ਇਹੋ ਜਿਹੀਆਂ ਗਤੀਵਿਧੀਆਂ ਹੁੰਦੀਆਂ ਨੇ ਜਿਹਦੇ ਵਿੱਚ ਬੰਦੇ ਆਪਣੀ ਜੇਬ 'ਚ ਗੁਟਕੇ ਪਾ ਕੇ ਆਪਣਾ ਮ, ਸਿਗਰਟਾਂ ਫੂਕ ਕੇ ਜਾਂ ਅੰਦਰ ਆਪਣੇ ਧਾਰਮਿਕ ਸਥਲਾਂ ਦੇ ਅੰਦਰ ਲੈ ਕੇ ਜਾਂਦੇ ਆ। ਮੈਂ ਰਕਾਬਗੰਜ ਸਾਹਿਬ ਗਿਆ ਸੀਗਾ ਤੇ ਮੈਂ ਉੱਥੇ ਦੇਖਿਆ ਬਿਲਕੁਲ ਕਲੋਜ਼ ਪ੍ਰੋਕਸੀਮਿਟੀ ਵਿੱਚ ਖੁੱਲਿਆ ਹੋਇਆ ਸੀ, ਅ, ਗੁਟਕੇ ਦੀ ਦੁਕਾਨ ਖੁੱਲੀ ਹੋਈ ਸੀ ਤੇ ਸਿਗਰਟਾਂ ਬੀੜੀਆਂ ਵਿਕ ਰਹੀਆਂ ਨੇ ਤੇ ਨਾਲ ਹੀ ਮੰਦਿਰ ਵੀ ਸੀਗਾ, ਉੱਥੇ ਵੀ ਵਿਕ ਰਹੀ ਸੀ। ਕਿਸੇ ਕਿਸੇ ਦੇ ਤਾਂ ਬਿਲਕੁਲ ਮੂੰਹ ਦੇ ਉੱਤੇ ਖੁੱਲੀ ਜਾਏ। ਯਾਰ, ਸਾ- ਸਾਡੇ ਲਈ ਸਭ ਤੋਂ ਸਾਡਾ ਮਤਲਬ ਅ, ਦਿਲ ਦੇ ਕਹਿੰਦੇ ਕਰੀਬੀ ਜਗ੍ਹਾ ਸਾਡੇ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਮੇਨ ਮਤਲਬ ਐਂਟਰੀ ਗੇਟ ਤੇ ਖੁੱਲੀ ਹੋਈ ਹੈ, ਤੇ ਇਹ ਅਸੀਂ ਕਿਵੇਂ ਮਤਲਬ ਉਸ ਚੀਜ਼ ਨੂੰ ਬਰਦਾਸ਼ਤ ਕਰੀਏ? ਤੇ ਮੈਨੂੰ ਲੱਗਦਾ ਕਿ ਨਹੀਂ ਹੈ, ਇੰਨੀ ਵੱਡੀ ਚੀਜ਼ ਹੈ, ਇਹਨੂੰ ਅਸੀਂ ਹੁਣ ਮਤਲਬ ਕਰਨਾ ਹੀ ਕਰਨਾ ਹੈ ਇਸ ਚੀਜ਼ ਨੂੰ ਸੋਲਵ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਸਾਡੀ ਮੁਹਿੰਮ ਨਾਲ ਜੁੜੋ ਤਾਂ ਕਿ ਅਸੀਂ ਇਸ ਚੀਜ਼ ਨੂੰ ਜਲਦ ਤੋਂ ਜਲਦ ਇਹ ਲਾਗੂ ਕਰਾ ਪਾਈਏ ਤੇ it is better for everyone.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post. ਸੋ ਇਸ ਵਕਤ ਚਾਹ ਤੇ ਚਰਚਾ ਹੋਣੀ ਹੈ, ਚਾਹ ਵੀ ਗਰਮ ਹੈ ਤੇ ਮੁੱਦਾ ਵੀ ਸਾਡੇ ਕੋਲ ਬਹੁਤ ਗਰਮ ਹੈ ਕਿ ਸਾਡੇ ਕੋਲ, ਕਿਉਂਕਿ ਦਿਨੋਂ ਦਿਨ delhi ਦੇ ਵਿੱਚ ਲਗਾਤਾਰ ਇੱਕ ਤੇ ਨਸ਼ੇ ਔਰ ਇੱਕ ਕ੍ਰਾਈਮ ਜਿਹੜਾ ਵੱਧਦਾ ਜਾ ਰਿਹਾ, ਤੇ ਇਸ ਨੂੰ ਲੈ ਕੇ ਸਰਦਾਰ ਇਸ਼ਪ੍ਰੀਤ ਸਿੰਘ ਹੋਰਾਂ ਜੀ ਨੇ ਕਾਫੀ ਵੱਡੀ ਮੁਹਿੰਮ ਵਿੱਢੀ ਸੀ delhi ਦੇ ਵਿੱਚ ਕਿ ਜਿੰਨੇ ਵੀ ਧਾਰਮਿਕ ਸਥਾਨ ਨੇ, ਕੋਈ ਉਹ ਨਹੀਂ ਹੈ ਕਿ ਭੇਦਭਾਵ ਕਿ ਸਿਰਫ ਸਿੱਖਾਂ ਦੇ gurughar ਹੋਣ, ਚਾਹੇ ਹਿੰਦੂ ਭਾਈਚਾਰੇ ਦੇ ਮੰਦਿਰ ਹੋਣ, ਚਾਹੇ ਮੁਸਲਮਾਨਾਂ ਭਾਈਚਾਰੇ ਦੇ ਹੋਣ, ਤੇ ਹਰ ਇੱਕ ਧਰਮ ਦੇ ਜੋ ਹੈ ਨੇ ਆਪਣਾ ਉਹਨਾਂ ਦੇ ਧਾਰਮਿਕ ਘਰਾਂ ਦੇ ਬਾਹਰ ਜਿਹੜਾ ਹੈ ਉਹ ਨਸ਼ਿਆਂ ਦਾ ਸੇਵਨ ਨਹੀਂ ਹੋਣਾ ਚਾਹੀਦਾ। ਔਰ ਦੂਸਰਾ ਵਿਕਰੀ ਸਭ ਤੋਂ ਵੱਡੀ ਜਿਹੜੀ ਅੱਜ ਕੱਲ੍ਹ ਨਮੋਸ਼ੀ ਵਾਲੀ ਗੱਲ ਹੈ ਕਿ ਸੌ ਮੀਟਰ ਦੇ ਦਾਇਰੇ ਤੋਂ ਵੀ ਘੱਟ, ਦਸ ਮੀਟਰ, ਪੰਜ ਮੀਟਰ, ਕਈਆਂ ਨੇ ਤੇ ਬਿਲਕੁਲ ਸਾਹਮਣੇ, ਕਹਿੰਦੇ ਨੇ ਬਿਲਕੁਲ ਹੀ ਗੁਰਦੁਆਰੇ ਦੇ ਸਾਹਮਣੇ, ਮੰਦਿਰ ਦੇ ਸਾਹਮਣੇ, ਇੱਥੇ ਮੰਦਿਰ ਦੀ ਗੁਰਦੁਆਰੇ ਦੀ ਐਂਟਰੀ ਦੇ ਸਾਹਮਣੇ ਖੋਕੇ ਲੱਗੇ ਹੋਏ ਨੇ ਤੇ ਨਸ਼ਿਆਂ ਦਾ ਸਮਾਨ ਜਿਹੜਾ ਉੱਥੇ ਸਰੇਆਮ ਵਿਕ ਰਿਹਾ। ਤੇ ਇਸੇ ਨੂੰ ਲੈ ਕੇ ਜੋ ਮੁਹਿੰਮ ਵਿੱਢੀ ਸੀ, ਹੁਣ ਆਮ delhi ਦੀ ਜਨਤਾ ਜਿਹੜੀ ਹੈ ਇਸ ਮੁਹਿੰਮ ਦੇ ਨਾਲ ਜੁੜਦੀ ਜਾ ਰਹੀ ਹੈ। ਤਸਵੀਰਾਂ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਮੈਂ ਸਾਂਝੀਆਂ ਕਰ ਰਿਹਾ ਕਿ ਲੋਕ ਇਸ ਮੁਹਿੰਮ ਦੇ ਨਾਲ ਲਗਾਤਾਰ ਫਾਰਮ ਭਰ ਕੇ ਜੁੜ ਰਹੇ ਨੇ, ਸਮਰਥਨ ਪੱਤਰ ਭਰ ਰਹੇ ਨੇ ਕਿ ਇਸ਼ਪ੍ਰੀਤ ਸਿੰਘ ਹੋਰਾਂ ਦੀ ਜੋ ਇਹ ਮਿਹਨਤ ਹੈ ਇਹਦੇ ਨਾਲ ਲੋਕ ਖੜੇ ਨੇ, ਇਹ ਮੁਹਿੰਮ ਵਿੱਢੀ ਹੈ, ਇਹਦੇ ਨਾਲ ਲੋਕ ਜਿਹੜੇ ਆ ਇਹਨਾਂ ਨੂੰ ਹੁਣ ਖੁਦ ਸੰਪਰਕ ਕਰਦੇ ਨੇ, ਗੁਰਦੁਆਰੇ ਪਹੁੰਚਦੇ ਨੇ, ਮੰਦਿਰਾਂ ਦੇ ਵਿੱਚ ਪਹੁੰਚਦੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ, ਉੱਥੋਂ ਦੇ ਜੋ ਲੀਡਰ ਸਾਹਿਬਾਨ ਨੇ ਉਹਨਾਂ ਨਾਲ ਗੱਲਬਾਤ ਕਰਦੇ ਨੇ ਕਿ ਇਹ ਮੁਹਿੰਮ ਜਿਹੜੀ ਹੈ ਇਹ ਬਹੁਤ ਜ਼ਰੂਰੀ ਹੈ, ਇਹਦਾ ਸਫਲ ਹੋਣਾ, ਕਿਉਂਕਿ ਜਿਸ ਤਰੀਕੇ ਨਾਲ gurughar ਜਦੋਂ ਅਸੀਂ ਆਉਂਦੇ ਹਾਂ, ਸਿੱਖਿਆ ਲੈਣ ਆਉਂਦੇ ਹਾਂ, ਤਾਂ ਇਸ ਤਰ੍ਹਾਂ ਦੀਆਂ ਦੁਕਾਨਾਂ ਉੱਥੇ ਜੋ ਲੋਕ ਨੇ ਧੂਮਰਪਾਨ ਕਰ ਰਹੇ ਹੁੰਦੇ ਨੇ, ਨਸ਼ੇ ਦਾ ਸੇਵਨ ਕਰ ਰਹੇ ਹੁੰਦੇ ਨੇ, ਤੇ ਆਉਣ ਵਾਲੀ ਪੀੜ੍ਹੀ ਦੇ ਉੱਤੇ ਬਹੁਤ ਗਹਿਰਾ ਔਰ ਭਾਰੀ ਪ੍ਰਭਾਵ ਜਿਹੜਾ ਇਸ ਚੀਜ਼ ਦਾ ਪੈ ਸਕਦਾ, ਇਸ ਨੂੰ ਲੈ ਕੇ। ਸੋ ਸਵਾਗਤ ਹੈ ਸਰ ਅੱਜ ਚਾਹ ਤੇ ਚਰਚਾ ਦੇ ਉੱਤੇ ਤੁਸੀਂ ਸਾਨੂੰ ਬੁਲਾਇਆ ਤੇ ਸਵਾਗਤ ਹੈ ਸਾਡੇ ਚੈਨਲ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। Thank you so much sir, ਆਪ ਜੀ ਨੇ ਮੈਨੂੰ ਮੌਕਾ ਦਿੱਤਾ ਆਪਣੀ ਗੱਲ ਰੱਖਣ ਦਾ।
ਜੀ ਸਰ, ਅਸੀਂ ਪਹਿਲੇ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਸੀਗੀ, ਉਸ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀਗੀ ਔਰ ਜਗ੍ਹਾ ਜਗ੍ਹਾ ਗਏ ਤੁਸੀਂ, ਔਰ ਲੋਕਾਂ ਦਾ ਜਿਸ ਤਰ੍ਹਾਂ ਕੰਮ ਹੁੰਦਾ ਕਿ ਪਹਿਲਾਂ ਵਾਹ ਵਾਹ ਖੱਟਣੀ ਫਿਰ ਕੁਝ ਕੰਮ ਕਰਨਾ, ਲੇਕਿਨ ਪਹਿਲਾਂ ਤੁਸੀਂ ਖੁਦ ਫੀਲਡ 'ਚ ਜਾ ਕੇ ਕੰਮ ਕੀਤਾ, ਖੁਦ ਇਕੱਲੇ ਸਿਰ ਤੇ ਗਏ, ਹਰ ਇੱਕ ਚੀਜ਼ ਤੇ ਜਾ ਕੇ ਹੋਮਵਰਕ ਕੀਤਾ ਕਿ ਕਿਹੜਾ, ਮੇਰੇ ਖਿਆਲ ਅੱਧੀ ਦਿੱਲੀ ਤੁਸੀਂ ਕੁਛ ਹੀ ਕਾਫੀ ਘੱਟ ਸਮੇਂ ਦੇ ਵਿੱਚ ਘੁੰਮ ਲਏ ਤੇ ਹਰ ਇੱਕ ਜਗ੍ਹਾ ਪੈਰਲਲ ਦੀ ਗੱਲ ਕੀਤੀ ਹੈ ਕਿ ਇੱਥੇ ਆਹ ਦੁਕਾਨ ਹੈ, ਇੱਥੇ ਇਹ ਮੰਦਿਰ ਹੈ। ਹਾਲਾਂਕਿ ਫੇਮਸ ਜਗ੍ਹਾ ਦੀ ਵੀ ਗੱਲ ਕੀਤੀ ਹੈ, ਅਗਰ ਨਵੀਂ ਦਿੱਲੀ ਲੁਟੇਸ ਦਿੱਲੀ ਦੀ ਗੱਲ ਕਰੀਏ, ਗੁਰਦੁਆਰਾ ਬੰਗਲਾ ਸਾਹਿਬ ਦੇ ਸਾਹਮਣੇ ਦੁਕਾਨਾਂ ਹੈਗੀਆਂ ਨੇ ਇਸ ਤਰੀਕੇ ਦੀਆਂ, ਹਨੂਮਾਨ ਮੰਦਿਰ ਕਨੌਟ ਪਲੇਸ ਦੇ ਵਿੱਚ ਇਸ ਤਰੀਕੇ ਦੀਆਂ ਦੁਕਾਨਾਂ ਹੈਗੀਆਂ ਨੇ, ਚਾਂਦਨੀ ਚੌਂਕ ਵੀ ਤੁਸੀਂ ਗਏ ਸੀਗੇ, ਉੱਥੇ ਵੀ ਮੰਦਿਰ ਨੇ, ਗੁਰਦੁਆਰਾ ਸੀਸਗੰਜ ਸਾਹਿਬ ਹੈ, ਤਾਂ ਉੱਥੇ ਵੀ ਇਸ ਤਰੀਕੇ ਦੀਆਂ ਦੁਕਾਨਾਂ ਜਿਹੜੀਆਂ ਨੇ। ਤੇ ਹੁਣ ਇਸ ਮੁਹਿੰਮ ਨੂੰ ਕਿਸ ਤਰੀਕੇ ਨਾਲ ਅੱਗੇ ਵਧਾ ਰਹੇ ਹੋ, ਲੋਕਾਂ ਦਾ ਸਹਿਯੋਗ ਕਿਸ ਤਰੀਕੇ ਦਾ ਮਿਲ ਰਿਹਾ ਹੈ?
ਪਹਿਲੇ ਆਪ ਜੀ ਨੇ ਇਹ ਕਿਹਾ ਕਿ ਸ਼ੁਰੂਆਤ ਤੋਂ ਕਿਵੇਂ ਕੀਤਾ ਹੈ। ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ, ਕੋਈ ਵੀ ਕੰਮ ਕਰਨ ਲਈ ਅਗਰ ਅਸੀਂ ਦੇਖੀਏ ਤੇ ਸਾਨੂੰ ਪਹਿਲੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਉਸ ਕੰਮ ਦੀ। ਅਸੀਂ ਸਾਰੀ ਅਸੀਂ ਜਦੋਂ ਇਹ ਮ- ਪਹਿਲ ਸ਼ੁ- ਅ, ਇਹ ਪੂਰੀ ਮੁਹਿੰਮ ਸ਼ੁਰੂ ਕੀਤੀ, ਸਭ ਤੋਂ ਪਹਿਲਾਂ ਮੈਂ ਮੈਂ ਤੇ ਬਸ ਬਾਈ ਚਾਂਸ ਮੈਂ ਜਿਵੇਂ ਹਰ ਬੰਦਾ ਜਾਂਦਾ ਹੈ, ਆਪ ਜੀ ਵੀ ਜਾਂਦੇ ਹੋਣੇ, ਅ, ਮੈਂ ਰਕਾਬਗੰਜ ਸਾਹਿਬ ਗਿਆ ਸੀਗਾ ਤੇ ਮੈਂ ਉੱਥੇ ਦੇਖਿਆ ਬਿਲਕੁਲ ਕਲੋਜ਼ ਪ੍ਰੋਕਸੀਮਿਟੀ ਵਿੱਚ ਖੁੱਲਿਆ ਹੋਇਆ ਸੀ, ਅ, ਗੁਟਕੇ ਦੀ ਦੁਕਾਨ ਖੁੱਲੀ ਹੋਈ ਸੀ ਤੇ ਸਿਗਰਟਾਂ ਬੀੜੀਆਂ ਵਿਕ ਰਹੀਆਂ ਨੇ ਤੇ ਨਾਲ ਹੀ ਮੰਦਿਰ ਵੀ ਸੀਗਾ, ਉੱਥੇ ਵੀ ਵਿਕ ਰਹੀ ਸੀ। ਤੇ ਅਸੀਂ ਫਿਰ ਆਪਣੀ ਪੂਰੀ ਮੁਹਿੰਮ ਪੂਰੀ ਦਿੱਲੀ ਵਿੱਚ ਅ, ਚਲਾਈ, ਪੂਰੀ ਸਾਡੀ ਟੀਮਾਂ ਲੱਗੀਆਂ ਤੇ ਅਸੀਂ ਇੱਕ ਇੱਕ ਜਗ੍ਹਾ ਜਾ ਕੇ ਵੇਖਿਆ, ਫਿਰ ਲਾਅ ਦੇ ਉੱਤੇ ਡਿਸਕਸ਼ਨ ਕੀਤੀ ਤੇ ਅਸੀਂ ਫਿਰ ਉਹਦਾ ਪੂਰੀ ਇੱਕ ਰਿਪੋਰਟ ਤਿਆਰ ਕੀਤੀ। ਅੱਜ ਪੂਰੀ ਰਿਪੋਰਟ ਸਾਡੇ ਕੋਲ ਤਿਆਰ ਹੈ, ਜਿਹੜੀ ਅਸੀਂ ਵੱਖ-ਵੱਖ ਡਿਪਾਰਟਮੈਂਟਾਂ ਨਾਲ, ਮ- ਮੰਤਰੀਆਂ ਨਾਲ ਤੇ ਆਗੂਆਂ ਨਾਲ ਅਸੀਂ ਸ਼ੇਅਰ ਕੀਤੀ ਹੈ। ਹੁਣ ਆਪ ਜੀ ਨੇ ਗੱਲ ਕੀਤੀ ਲੋਕਾਂ ਦੇ ਸਮਰਥਨ ਦੀ ਆ। ਆਪ ਜੀ ਨੂੰ ਜਾਣ ਕੇ ਹੈਰਾਨੀ ਹੋਏਗੀ, ਇਹ ਚੀਜ਼ ਮੈਨੂੰ ਵੀ ਦੇਖ ਕੇ ਬੜੀ ਉਹ ਅ, ਅ, ਸਮਝੋ ਸ਼ਕਤੀ ਮਿਲਦੀ ਹੈ, ਇਹ ਚੀਜ਼ ਊਰਜਾ ਮਿਲਦੀ ਹੈ, ਜਦ ਮੈਨੂੰ ਲੋਕੀ ਆਪ ਫੋਨ ਕਰਦੇ ਆ, ਆਪ ਮੈਨੂੰ ਬੁਲਾਉਂਦੇ ਆ ਤੇ ਮੈਨੂੰ ਲੱਗਦਾ ਕਿ ਨਹੀਂ, ਇਹ ਇੰਨੀ ਵੱਡੀ ਚੀਜ਼ ਹੈ, ਇਹਨੂੰ ਅਸੀਂ ਹੁਣ ਮਤਲਬ ਕਰਨਾ ਹੀ ਕਰਨਾ ਹੈ ਇਸ ਚੀਜ਼ ਨੂੰ ਸੋਲਵ। ਕਿਉਂਕਿ ਕੀ ਹੈਗਾ, ਇਹ ਤੁਸੀਂ ਵੇਖੋ ਕਿ ਇਮੀਡੀਏਟ ਪ੍ਰੋਕਸੀਮਿਟੀ ਵਿੱਚ ਕਿਸੇ ਕਿਸੇ ਦੇ ਤਾਂ ਬਿਲਕੁਲ ਮੂੰਹ ਦੇ ਉੱਤੇ ਖੁੱਲੀ ਜਾਏ ਯਾਰ। ਸਾ- ਸਾਡੇ ਲਈ ਸਭ ਤੋਂ ਸਾਡਾ ਮਤਲਬ ਅ, ਦਿਲ ਦੇ ਕਹਿੰਦੇ ਕਰੀਬੀ ਜਗ੍ਹਾ ਸਾਡੇ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਮੇਨ ਮਤਲਬ ਐਂਟਰੀ ਗੇਟ ਤੇ ਖੁੱਲੀ ਹੋਈ ਹੈ ਤੇ ਇਹ ਅਸੀਂ ਕਿਵੇਂ ਮਤਲਬ ਉਸ ਚੀਜ਼ ਨੂੰ ਬਰਦਾਸ਼ਤ ਕਰੀਏ? ਤੇ ਸੇਮ ਅਸੀਂ ਮੰਦਰਾਂ ਦੀ ਗੱਲ ਕਰੀਏ, ਹਨੂਮਾਨ ਮੰਦਿਰ is like one of the most visited places in Delhi, ਜਿਵੇਂ ਬੰਗਲਾ ਸਾਹਿਬ ਹੈ, ਉਹਦੀ ਫੇਸ ਤੇ ਖੁੱਲੀ ਹੋਈ ਹੈ ਤੇ ਅਸੀਂ ਲੋਕੀ ਹੁਣ ਆਪਣੇ ਆਪ ਹੀ ਨਾਲ ਜੁੜ ਰਹੇ ਸਾਨੂੰ। ਤੇ ਆਪ ਜੀ ਨੂੰ ਮੈਂ ਦੱਸਣਾ ਚਾਹਾਂਗਾ, ਕੱਲ ਜਿਵੇਂ ਅਸੀਂ ਆਪਣੀ ਕੈਂਪੇਨ ਕਾਰਟ ਚਲਾਈ, ਕੱਲ ਹਨੂਮਾਨ ਮੰਦਿਰ, ਟਿਊਜ਼ਡੇ ਦਾ ਦਿਨ ਸੀਗਾ, ਹਨੂਮਾਨ ਮੰਦਿਰ ਕਨੌਟ ਪਲੇਸ ਵਿੱਚ ਤੇ ਜੇਲ ਰੋਡ ਦੇ ਲਾਗੇ ਆਪਣਾ ਹਰੀਨਗਰ ਦੇ ਵਿੱਚ ਅ, ਛੋਟੇ ਸਾਹਿਬਜ਼ਾਦੇ ਗੁਰਦੁਆਰੇ ਹੈਗਾ, ਉੱਥੇ ਵੀ ਕਾਫੀ ਸ- ਸੰਗਤ ਆਉਂਦੀ ਹੈ। ਤੇ ਅਸੀਂ ਸਾਡੀ ਕੈਂਪੇਨ ਕਾਰਟ ਚੱਲੀ, ਉੱਥੇ ਸਾਡੇ ਵੋਲੰਟੀਅਰ ਸੀ ਤੇ ਆਪ ਜੀ ਨੂੰ ਜਾਣ ਕੇ ਹੈਰਾਨੀ ਹੋਏਗੀ, ਕੱਲ ਕੱਲ ਦੇ ਵਿੱਚ ਹੀ ਸਾਡੇ ਕੋਲ ਇੱਕ ਹਜ਼ਾਰ ਤੋਂ ਉੱਤੇ ਫਾਰਮ ਪਰ ਲੋਕੇਸ਼ਨ ਤੇ ਭਰੇ ਗਏ ਤੇ ਲੋਕਾਂ ਦਾ ਸਮਰਥਨ ਆਪਣੇ ਆਪ ਮਿਲ ਰਿਹਾ, ਲੋਕੀ ਆਪਣੇ ਆਪ ਨਾਲ ਜੁੜ ਰਹੇ ਹੈ। ਸਾਨੂੰ ਆਪਣਾ ਆਪਣੇ ਇਹ ਚੀਜ਼ੇ, ਅੱਛਾ ਮੈਂ ਆਪ ਜੀ ਨੂੰ ਵਿਖਾਉਣਾ ਚਾਹੂੰਗਾ, ਇਹ ਅਸੀਂ ਸਮਰਥਨ ਪੱਤਰ ਸੀਗਾ, ਇਹ ਸੀਗਾ ਸਮਰਥਨ ਪੱਤਰ। ਇਹਦੇ ਵਿੱਚ ਅਸੀਂ ਮੁੱਖ ਮੰਤਰੀ ਮੈਡਮ ਨੂੰ ਲਿਖਣ ਲਈ ਕੀਤੇ ਕਿ ਆਪਣੇ ਇਹ ਲੋਕੀ ਸਾਡੇ ਨਾਲ ਸਮਰਥਨ ਨਾਲ ਜੁੜ ਰਹੇ ਨੇ ਤੇ ਆਪ ਜੀ ਇਹਦੇ ਉੱਤੇ ਆਪਣਾ ਜਿਹੜਾ ਕਾਨੂੰਨ ਹੈ ਉਹ ਪਾਸ ਕਰੋ। ਤੇ ਆਪ ਜੀ ਨੂੰ ਮੈਂ ਦੱਸਣਾ ਚਾਹੁੰਦਾ, people are coming on their own, ਸਾਡੇ ਇਹ ਮੁਹਿੰਮ ਨਾਲ ਜੁੜ ਰਹੇ ਨੇ।
ਤੇ ਪਹਿਲਾਂ ਇਸ਼ਤਿਹਾਰਬਾਜ਼ੀ ਹੋਈ, ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹੇ, ਹੁਣ ਵੀ ਐਕਟਿਵ ਹੋ, ਹੁਣ ਸਮਰਥਨ ਪੱਤਰ ਤੁਸੀਂ ਦਿਖਾਇਆ ਹੈਗਾ, ਤੇ ਜਲਦ ਹੀ ਕਿਸ ਤਰੀਕੇ ਦੀ ਮੁਹਿੰਮ ਚੱਲਣੀ ਹੈ ਕਿ ਸੀਐਮ ਸਾਹਿਬ ਨਾਲ ਗੱਲਬਾਤ ਹੋ ਸਕਦੀ ਹੈ, ਹੋਰ ਵੱਡੇ ਅਧਿਕਾਰੀਆਂ ਦੇ ਨਾਲ ਵੀ?
ਹਾਂਜੀ, ਮੈਂ ਸੀਐਮ ਮੈਡਮ ਨਾਲ, ਮੈਂ ਆਪ ਜੀ ਨੂੰ ਪਹਿਲੇ ਵੀ ਦੱਸਿਆ ਸੀ, ਮੇਰੀ ਪਹਿਲੀ ਵੀਕ 'ਚ ਹੀ ਗੱਲ ਹੋਈ ਸੀ ਉਹਨਾਂ ਨਾਲ ਤੇ ਉਹਨਾਂ ਨੇ ਆਪਣੇ ਮਿਨਿਸਟਰ ਸਾਹਿਬ ਜਿਹੜੇ ਹੈਗੇ ਨੇ, ਆਸ਼ੀਸ਼ ਸੂਦ ਜੀ ਹੈਗੇ ਨੇ, ਉਹਨਾਂ ਦੇ ਹੋਮ ਮਿਨਿਸਟਰ ਹੈਗੇ ਨੇ ਦਿੱਲੀ ਦੇ, ਉਹਨਾਂ ਦੇ ਅਧੀਨ ਇਹ ਆਉਂਦਾ ਤੇ ਮੇਰੀ ਉਹਨਾਂ ਨਾਲ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਆਪਣੇ ਅਧਿਕਾਰੀਆਂ ਨੂੰ ਇਹ ਕਿਹਾ ਕਿ ਇਹ ਪੂਰੀ ਰਿਪੋਰਟ ਮੈਂ ਉਹਨਾਂ ਨੂੰ ਪ੍ਰੈਜ਼ੈਂਟ ਕੀਤੀ ਸੀ with photographs, everything with law, ਜੋ ਜੋ ਲਾਅ ਇਹਦੇ ਨਾਲ ਲੱਗਦੇ ਆ, ਤੇ ਉਹੀ ਸਾਰੀ ਪੂਰੀ ਰਿਪੋਰਟ ਮੈਂ ਉਹਨਾਂ ਨੂੰ ਦਿੱਤੀ ਸੀ। I think ਸੱਤ ਅੱਠ ਦਿਨ, ਨੌ ਦਿਨ ਹੋਏ ਨੇ ਇਸ ਚੀਜ਼। Sure, we we are giving him like ਪੰਦਰਾਂ ਦਿਨ ਦਾ ਸਮੇਂ ਉਹਨਾਂ ਨੂੰ ਦਿੰਦੇ ਆ। ਸਭ ਦੇ ਕੰਮ ਹੁੰਦੇ ਨੇ ਜੀ, ਦੇਖੋ ਨਈ ਨਈ ਸਰਕਾਰ ਹੈ, let them work. ਅਤੇ ਅ, ਮੈਨੂੰ ਪੂਰੀ ਉਮੀਦ ਹੈ ਜੀ ਇਸ it will be done in no no while, ਮਤਲਬ ਥੋੜੇ ਦਿਨਾਂ 'ਚ ਇਹ ਚੀਜ਼ ਸੋਲਵ ਹੋ ਜਾਏਗੀ। ਤੇ ਆਸ਼ੀਸ਼ ਸੂਦ ਜੀ ਨਾਲ ਮੇਰੀ ਬੜੀ ਅੱਛੀ ਮੁਲਾਕਾਤ ਹੋਈ ਸੀ ਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਸੀ।
ਜੀ, ਇਸ ਵਿੱਚ ਜੀ ਕਹਿੰਦੇ ਨੇ ਮਿਊਨਿਸਪਲ ਕਾਰਪੋਰੇਸ਼ਨ ਜੋ ਹੈ ਉਹਦਾ ਕਾਫੀ ਵੱਡਾ ਰੋਲ ਹੁੰਦਾ। ਅੱਜ ਕੱਲ੍ਹ ਪਟੜੀਆਂ ਤੇ ਜਿਸ ਤਰ੍ਹਾਂ ਨਾਜਾਇਜ਼ ਇਹ ਚੀਜ਼ਾਂ ਲੱਗਦੀਆਂ ਨੇ, ਖੋਖੇ ਖੁੱਲ੍ਹਦੇ ਨੇ ਜਾਂ ਕੁਝ ਅਪਰੂਵਡ ਵੀ ਹੁੰਦੇ ਨੇ, ਤੇ ਇਹਦੇ ਵਿੱਚ ਐਮਸੀਡੀ ਦਾ ਕਿੰਨਾ ਕੁ ਰੋਲ ਹੈ, ਉਸ ਬਾਬਤ ਗੱਲਬਾਤ ਹੋਈ?
ਬਿਲਕੁਲ, ਐਮਸੀਡੀ, ਦੇਖੋ ਆਪ ਆਪ ਜੀ ਇੱਕ ਗੱਲ ਸਮਝਣਾ ਕਿ ਜਦ ਕੋਈ ਡਿਪਾਰਟਮੈਂਟ ਕੰਮ ਕਰਦਾ ਹੈ, ਕੰਮ ਨੀਚੇ ਆ ਕੇ ਮਹਿਕਮੇ ਨੇ ਕਰਨਾ ਹੈ। ਮਹਿਕਮਾ ਦਿੱਲੀ ਪੁਲਿਸ ਹੈਗਾ, ਜਿਹੜਾ ਪ੍ਰਸ਼ਾਸਨ ਦੀ ਜਦ ਗੱਲ ਕਰਦਾ, ਪ੍ਰਸ਼ਾਸਨ ਦਿੱਲੀ ਪੁਲਿਸ ਹੈ, ਪ੍ਰਸ਼ਾਸਨ ਐਮਸੀਡੀ ਹੈ, ਐਕਟ ਐਮਸੀਡੀ ਨੇ ਕਰਨਾ ਹੈ। ਤੇ ਐਮਸੀਡੀ ਦੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਮੈਂ ਸਰਦਾਰ ਰਾਜਾ ਇਕਬਾਲ ਸਿੰਘ ਜੀ ਨਾਲ ਵੀ ਮਿਲਿਆ, ਬੜੇ ਹੀ ਵਿਨਮਰ ਸੁਭਾਅ ਦੇ ਸ਼ਖਸ ਨੇ, ਬਹੁਤ ਅੱਛੇ ਆਦਮੀ ਨੇ। ਉਹਨਾਂ ਨੇ ਮੈਨੂੰ ਇਹ ਚੀਜ਼ ਕਹੀ ਪੂਰੀ, ਉਹਨਾਂ ਨੇ ਪੂਰੀ ਮੇਰੇ ਤੋਂ ਡਿਟੇਲ ਰਿਪੋਰਟ ਲਈ ਤੇ ਉਹਨਾਂ ਨੇ ਮੈਨੂੰ ਕਿਹਾ ਮੈਂ ਕਮਿਸ਼ਨਰ ਨਾਲ ਟੇਕ ਅਪ ਕਰਕੇ ਇਹਦੇ ਉੱਤੇ ਸਾਰੇ ਲਾਅ ਦੇ ਜਿਹੜੇ ਜਿਹੜੇ ਪੁਆਇੰਟਸ ਹੈਗੇ ਨੇ, ਉਹਨਾਂ ਨੂੰ ਸਾਰੇ ਸਾਰੀ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਆਪ ਜੀ ਨੂੰ ਫਿਰ ਮੈਨੂੰ they they will call me up, ਮੈਨੂੰ ਬੁਲਾਣੀ ਹੈ, ਮੇਰੀ ਪੂਰੀ ਟੀਮ ਜਾਏਗੀ ਤੇ ਇਹਦੇ ਉੱਤੇ ਅਸੀਂ ਕਰਕੇ ਦੇਵਾਂਗੇ। ਐਮਸੀਡੀ ਦਾ ਪੂਰਾ ਰੋਲ ਹੈ ਜੀ। ਐਮਸੀਡੀ ਜਿਹੜੇ ਇਲੀਗਲ ਖੋਖੇ ਹੈਗੇ ਨੇ, ਜਿਹੜੇ ਬਿਲਕੁਲ ਮਤਲਬ ਜਿਹਦਾ ਕੋਈ ਰੋਲ ਹੀ ਨਹੀਂ ਹੈ, ਨਾ ਕੋਈ ਲਾਇਸੈਂਸ ਹੈ, ਨਾ ਕੋਈ ਲੈਣਾ ਨਾ ਕੋਈ ਦੇਣਾ, ਕਿਤੇ ਨਾ ਕਿਤੇ ਸੌਰੀ ਟੂ ਸੇ ਇਹ ਚੀਜ਼ ਜਗ ਜ਼ਾਹਿਰ ਹੈ, ਕਿਤੇ ਨਾ ਕਿਤੇ ਸਾਂਠਗਾਂਠ ਨਾਲ ਹੀ ਲੋਅਰ ਲੈਵਲ ਦੇ ਜਿਹੜੇ ਅ, ਅਧਿਕਾਰੀ ਹੁੰਦੇ ਨੇ, ਅ, ਉਹ ਲੋਅਰ ਲੈਵਲ ਦਾ ਮਤਲਬ ਕਿ ਜਿਹੜੇ ਜਿਹੜੇ ਨਾਟ ਨਾਟ ਅਫਸਰ ਲੈਵਲ, ਜਿਹੜੇ ਅਧਿਕਾਰੀ ਅ, ਖੇਤਰੀ ਲੈਵਲ ਦੇ ਅਧਿਕਾਰੀ, ਲੋਅਰ ਲੈਵਲ ਦਾ ਮੇਰਾ ਮਤਲਬ ਇਹ ਹੈਗਾ ਕਹਿਣ ਦਾ, ਖੇਤਰੀ ਲੈਵਲ ਦੇ ਜਿਹੜੇ ਅਧਿਕਾਰੀ ਹੁੰਦੇ ਨੇ, ਉਹਨਾਂ ਨਾਲ ਸਾਂਠਗਾਂਠ ਕਰਕੇ ਇਹੋ ਜਿਹੀਆਂ ਸ਼ਾਪਸ ਖੁੱਲ ਜਾਂਦੀਆਂ ਨੇ। ਔਰ ਬਟ ਉਹਨਾਂ ਨੂੰ ਵੀ ਇਹ ਚੀਜ਼ ਦਾ ਧਿਆਨ ਨਹੀਂ ਹੁੰਦਾ ਕਿ ਬਈ ਉਹ ਕਿੰਨਾ ਧਾਰਮਿਕ ਆਸਥਾ ਕਿੰਨੀ ਭੰਗ ਹੋ ਸਕਦੀ ਹੈ। ਆਏ ਦਿਨ ਇਹੋ ਜਿਹੇ ਕਾਂਡ ਹੁੰਦੇ ਨੇ ਜਿਹਦੇ ਵਿੱਚ ਆਏ ਦਿਨ ਇਹੋ ਜਿਹੀਆਂ ਗਤੀਵਿਧੀਆਂ ਹੁੰਦੀਆਂ ਨੇ ਜਿਹਦੇ ਵਿੱਚ ਬੰਦੇ ਆਪਣੀ ਜੇਬ 'ਚ ਗੁਟਕੇ ਪਾ ਕੇ ਆਪਣਾ ਮ, ਸਿਗਰਟਾਂ ਫੂਕ ਕੇ ਜਾਂ ਅੰਦਰ ਆਪਣੇ ਧਾਰਮਿਕ ਸਥਲਾਂ ਦੇ ਅੰਦਰ ਲੈ ਕੇ ਜਾਂਦੇ ਆ ਤੇ ਫਿਰ ਉੱਥੇ ਫਿਰ ਅ, ਮਤਲਬ ਬਿਲਕੁਲ ਲੋਕਾਂ ਵਿੱਚ ਅ, ਆਕਰੋਸ਼ ਪੈਦਾ ਹੁੰਦਾ ਹੈ। ਤੇ ਤਾਂ ਕਰਕੇ ਇਹ ਚੀਜ਼ ਆਪ ਜੀ ਦੀ ਬਿਲਕੁਲ ਠੀਕ ਹੈ, ਜਿਹੜੇ ਐਮਸੀਡੀ ਦਾ ਵੀ ਕੰਮ ਹੈਗਾ ਹੈ, ਉਹ ਜਿਹੜੇ ਇਲੀਗਲ ਹੈਗਾ ਉਹਦੇ ਉੱਤੇ ਤਾਂ ਬਿਲਕੁਲ ਹੈਗਾ ਕੰਮ ਉਹਨਾਂ ਦਾ।
ਤੁਹਾਡੀ ਗੱਲ 'ਚੋਂ ਸਵਾਲ ਨਿਕਲਦਾ, ਤੁਸੀਂ ਕਿਹਾ ਕਿ ਲੋਕਾਂ ਦਾ ਨਹੀਂ ਪਤਾ ਲੱਗਦਾ, ਕਿਉਂਕਿ ਦੇਖੋ ਕੋਈ ਸਕੈਨ ਤੇ ਹੈ ਨਹੀਂ ਇਹ ਚੀਜ਼ ਕਿ ਇਹਨੂੰ ਕੀਤੀ ਜਾ ਸਕੇ ਜਾਂ ਕੁਛ ਇਸ ਤਰ੍ਹਾਂ ਦਾ ਲਗਾਇਆ ਜਾ ਸਕੇ ਸਿਸਟਮ ਗੁਰਦੁਆਰੇ ਜਾਂ ਮੰਦਿਰਾਂ ਦੇ ਵਿੱਚ ਕਿ ਸਕੈਨ ਹੋ ਸਕੇ। ਇਹ ਇੱਕ ਆਪਣੀ ਸੋਚ ਔਰ ਸਮਝ ਦੀ ਗੱਲ ਹੈ ਕਿ ਅਸੀਂ ਕਿਸ ਤਰੀਕੇ ਨਾਲ ਮੈਸੇਜ ਪਹੁੰਚਾਉਂਦੇ ਹਾਂ ਕਿ ਇੱਥੇ ਨਸ਼ਾ ਨਹੀਂ ਅੰਦਰ ਲੈ ਕੇ ਐਂਟਰ ਹੋਣਾ। ਤੇ ਸੰਡੇ ਦੀ ਖਾਸ ਕਰ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਮੰਗਲਵਾਰ ਦੀ ਗੱਲ ਕੀਤੀ ਸੀ, ਹਨੂੰਮਾਨ ਮੰਦਿਰ ਬਹੁਤ ਕਰਾਊਡ ਹੁੰਦਾ ਹੈ ਨਾ, ਤੇ ਇਸ ਤਰ੍ਹਾਂ ਹੀ ਸੰਡੇ ਦੇ ਦਿਨ ਆਪਾਂ ਦੇਖਿਆ ਕਿ ਕਾਫੀ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕ ਜਿਹੜੇ ਬੰਗਲਾ ਸਾਹਿਬ ਆਉਂਦੇ ਨੇ, ਤੇ ਇਸ ਤਰੀਕੇ ਦਾ ਇੰਤਜ਼ਾਮ ਨਹੀਂ ਹੈ, ਮੈਂ ਨਹੀਂ ਦੇਖਿਆ ਵੈਸੇ ਅੱਜ ਤੱਕ, ਅਗਰ ਮੈਂ ਗੱਲ ਕਰਾਂ, ਤੁਸੀਂ ਵੀ ਸ਼ਾਇਦ ਨਹੀਂ ਦੇਖਿਆ ਹੋਣਾ ਕਿ ਚੈਕਿੰਗ ਹੁੰਦੀ ਹੋਏ ਵੀ ਕੋਈ ਅਗਰ ਸਹਿਜਧਾਰੀ ਆ ਰਿਹਾ ਜਾਂ ਕੁਛ ਲੱਗਦਾ ਇਸ ਤਰ੍ਹਾਂ ਜਾਂ ਇਹ ਧੂਮਰਪਾਨ ਕਰਦਾ ਹੋਏਗਾ ਤਾਂ ਇਹ ਸਮਾਨ ਅੰਦਰ ਲੈ ਕੇ ਜਾਏਗਾ। ਤੇ ਇਸ ਚੀਜ਼ ਨੂੰ ਲੈ ਕੇ ਹੁਣ ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜਾਂ ਹੋਰ ਜੋ ਧਾਰਮਿਕ ਆਗੂ ਨੇ ਜਾਂ ਸਿੱਖ ਸਿਆਸਤ ਨਾਲ ਰਿਲੇਟਡ ਨੇ, ਉਹਨਾਂ ਨਾਲ ਵੀ ਗੱਲਬਾਤ ਕਰੋਗੇ?
ਦੇਖੋ, ਆਪ ਜੀ ਨੇ ਜਿਵੇਂ ਕਿਹਾ ਸਕੈਨਿੰਗ ਦੀ ਗੱਲ ਕਰੀਏ, ਚੈਕਿੰਗ ਦੀ ਗੱਲ ਕਰੀਏ, ਪਹਿਲੇ ਤਾਂ ਆਪ ਇਹ ਸਮਝਣ ਦੀ ਕੋਸ਼ਿਸ਼ ਕਰੋ, ਸਾਡੀ ਜਿਹੜੀ ਪੂਰੀ ਟੀਮ ਹੈ ਉਹਨੇ ਇੱਕ ਚੀਜ਼ ਰਿਸਰਚ ਵਿੱਚ ਅਸੀਂ ਪਾਈ ਹੈ ਕਿ ਜਿਹੜੇ ਇਹ ਬੰਦੇ ਅਗਰ ਉਹਨਾਂ ਦੇ ਜੇਬ 'ਚ ਹੈਗਾ ਜਾਂ ਉਹ ਪੀ ਕੇ ਜਾ ਰਹੇ ਨੇ ਜਾਂ ਉਹਨਾਂ ਦੀ ਜੇਬ 'ਚ ਰੱਖਿਆ ਹੋਇਆ, ਕਿਹੜੇ ਵੀ ਧਾਰਮਿਕ ਸਥਲਾਂ 'ਤੇ ਜਾ ਰਹੇ ਨੇ, ਆਪ ਜੀ ਇਹ ਵੇਖੋ ਕਿ ਉਹ ਧਾਰਮਿਕ ਸਥਲਾਂ ਦੇ ਬਿਲਕੁਲ ਇਮੀਡੀਏਟ ਪ੍ਰੋਕਸੀਮਿਟੀ 'ਚ ਜਿਹੜੀ ਦੁਕਾਨ ਹੁੰਦੀ ਹੈ ਨਾ, ਉਸ ਤੋਂ ਜ਼ਿਆਦਾ ਖਰੀਦ ਕੇ ਲੋਕੀ ਜ਼ਿਆਦਾ ਸੇਵਨ ਕਰਦੇ ਆ। ਹੁਣ ਤੁਸੀਂ ਸੋਚੋ, ਕੋਈ ਦੋ ਕਿਲੋਮੀਟਰ ਦੂਰ ਤੋਂ ਲੈ ਕੇ ਥੋੜ੍ਹਾ ਨਾ ਆਏਗਾ, ਉਹਦੀ ਜੇਬ 'ਚ ਪਈ ਹੈ। ਜ਼ਿਆਦਾਤਰ ਉਹਦੀ ਜਿਹੜੀ ਸਾਡੀ ਰਿਸਰਚ ਹੈਗੀ ਹੈ ਬਿਲਕੁਲ ਇਮੀਡੀਏਟ ਪ੍ਰੋਕਸੀਮਿਟੀ ਤੇ। ਪਹਿਲੀ ਗੱਲ ਤਾਂ ਹੈਗੀ ਉਹ ਪਾਰਟਿਕੂਲਰ ਦੁਕਾਨ ਤੇ ਗੱਲ ਆਉਂਦੀ ਹੈ ਜੀ ਉਸ ਤੋਂ ਬਾਅਦ ਦੀ। ਪਹਿਲੇ ਅਸੀਂ ਪਹਿਲੇ ਜੜ ਜਿਹੜੀ ਹੈਗੀ ਹੈ ਉਹਨੂੰ ਤਾਂ ਖਤਮ ਕਰੀਏ, ਫਿਰ ਬਾਕੀ ਅਸੀਂ ਆਪਣੀ ਗੱਲ ਕਿਸੇ ਦੇ ਅੱਗੇ ਰੱਖ ਪਾਈਏ। ਸਾਡੀ ਰਿਸਰਚ 'ਚ ਇਹੀ ਨਿਕਲੀ ਹੈ, ਮੇਨ ਜੜ ਹੈਗੀ ਹੈ ਉਹ ਦੁਕਾਨ ਜਿਹੜੀ ਇਮੀਡੀਏਟ ਪ੍ਰੋਕਸੀਮਿਟੀ ਖੁੱਲੀ ਹੋਈ ਹੈ, ਚਾਹੇ ਉਹ ਲੀਗਲ ਹੈ ਚਾਹੇ ਇਲੀਗਲ ਹੈ, it should not be there. ਤੇ ਅਸੀਂ ਸਾਡੀ ਇਹੀ ਮੰਗ ਹੈ, ਸੌ ਮੀਟਰ ਦੇ ਦਾਇਰੇ 'ਚੋਂ ਇਹੋ ਜਿਹੀਆਂ ਨਸ਼ੇ ਪੱਤੇ ਦੀਆਂ ਦੁਕਾਨਾਂ, ਸ਼ਰਾਬ ਦੀ ਹੋਏ, ਜਿਸ ਮਰਜ਼ੀ ਦੀ ਹੋਏ, ਉਹਨਾਂ ਨੂੰ ਸੌ ਮੀਟਰ ਦੇ ਦਾਇਰੇ ਤੋਂ ਬਾਹਰ ਕਰਨਾ ਸੀ। ਇਹ ਸਾਡੀ ਮੰਗ ਹੈਗੀ। ਅਸੀਂ ਕਿਸੇ ਦੇ ਵਪਾਰ ਦੇ ਖਿਲਾਫ ਨਹੀਂ ਹੈ, ਸਾਨੂੰ ਕੀ ਮਤਲਬ ਹੈ? ਅਸੀਂ ਅਸੀਂ ਕਹਿ ਰਹੇ ਹਾਂ ਸਾਡੇ ਧਾਰਮਿਕ ਸਥਲਾਂ ਨੂੰ ਬਿਲਕੁਲ ਨਸ਼ ਜਿਹੜਾ ਖੇਤਰ ਹੈ, ਧਾਰਮਿਕ ਖੇਤਰ ਹੈ, ਉਹਨੂੰ ਨਸ਼ਾ ਮੁਕਤ ਕਰਨਾ ਸੀ।
ਤੇ ਆਖਰੀ ਸਵਾਲ ਹੈ ਮੇਰਾ, ਅਹਿਮ ਵੀ ਹੈ, ਕਿਉਂਕਿ ਕਹਿੰਦੇ ਇਸ ਮੁਹਿੰਮ ਤੇ ਕੋਈ ਕੋਈ ਤੁਰਦਾ ਹੈ, ਨਿਸ਼ਾਨਾ ਕੋਈ ਐਸਾ ਲੈਂਦਾ ਕਿ ਸ਼ਾਇਦ ਕਾਮਯਾਬ ਹੀ ਨਹੀਂ ਹੋ ਪਾਉਂਦਾ। ਤੁਸੀਂ ਜਦ ਪਹਿਲੀ ਵਾਰ ਤੁਰੇ ਘਰੋਂ ਇਹ ਸੋਚ ਕੇ, ਜਦੋਂ ਇਹ ਸਭ ਚੀਜ਼ਾਂ ਤੋਂ ਮਨ ਦੁਖਿਆ, ਘਰੋਂ ਤੁਰੇ ਤਾਂ ਲੱਗਿਆ ਸੀ ਕਿ ਹੌਲੀ ਹੌਲੀ ਕਰਦੇ ਕਾਫਲਾ ਬਣੂਗਾ, ਕਿ ਲੋਕ ਸਾਥ ਦੇਣਗੇ? ਕਿਉਂਕਿ ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਹੁਣ ਸਕਰੀਨ ਤੇ ਵੀ ਲਗਾਤਾਰ ਚੱਲ ਰਹੀਆਂ ਨੇ, ਅਸੀਂ ਦੇਖ ਰਹੇ ਹਾਂ ਕਿ ਲੋਕ ਖੁਦ ਤੁਹਾਨੂੰ ਇਨਵਾਈਟਸ ਕਰ ਰਹੇ ਨੇ ਗੁਰਦੁਆਰੇ ਦੇ ਵਿੱਚ, ਮੰਦਰ ਸਾਹਿਬਾਨ ਦੇ ਵਿੱਚ ਕਿ ਆਓ, ਲੋਕਾਂ ਨੂੰ ਹੋਰ ਜਾਗਰੂਕ ਕਰੋ, ਫਿਰ ਤੁਹਾਡੇ ਸਮਰਥਨ ਪੱਤਰ ਨੂੰ ਬੜਾ ਸਹਿਯੋਗ ਮਿਲ ਰਿਹਾ।
ਦੇਖੋ, ਮੈਂ ਸੱਚੀ ਗੱਲ ਕਰਾਂਗਾ, ਮੇਰੇ ਮੈਂ ਥੋੜਾ ਅਲੱਗ ਤਰੀਕੇ ਨਾਲ ਜ਼ਿੰਦਗੀ ਜੀਂਦਾ। ਮੈਂ ਸਭ ਕੁਝ ਸੋਚਦਾ, ਜੋ ਮੈਂ ਕਰ ਰਿਹਾ ਉਹ ਸਭ ਕੁਝ ਅਕਾਲ ਪੁਰਖ ਕਰਾ ਰਿਹਾ। ਮੇਰੇ ਆਪਣੇ ਕੋਈ ਇਹੋ ਜਿਹੀ ਕੋਈ ਤਾਕਤ ਨਹੀਂ ਹੈ ਜੋ ਮੇਰੇ ਵਿੱਚ ਜਾਂ ਕੋਈ ਗੁਣ ਹੋਵੇ। ਮੈਂ ਅਕਾਲ ਪੁਰਖ ਦੇ ਪੂਰੇ ਉਹਨਾਂ ਦੇ ਉੱਤੇ ਛੱਡ ਕੇ ਚੱਲਣਾ ਸਭ ਕੁਝ। ਜਦ ਅਸੀਂ ਸ਼ੁਰੂ ਕੀਤਾ ਸੀਗਾ, ਸਾਡੀ ਆਪਣੀ ਐਨਜੀਓ ਸੀਗੀ, we used to do ਸੋਸ਼ਲ ਵਰਕ ਛੋਟਾ ਮੋਟਾ ਅਸੀਂ ਕੰਮ ਕਰਦੇ ਸੀਗੇ ਤੇ ਅਸੀਂ ਪੱਚੀ ਤੋਂ ਪੰਜਾਹ ਬੰਦਿਆਂ ਦੀ ਸਾਡੀ ਟੀਮ ਸੀ। ਅੱਜ within a span of one month ਉਹ ਦੋ ਸੌ ਪਲੱਸ ਹੋ ਚੁੱਕੀ ਹੈ ਸਾਡੀ ਐਨਜੀਓ ਦੀ ਟੀਮ ਅਗਰ ਅਸੀਂ ਗੱਲ ਕਰੀਏ। ਦੂਜੀ ਗੱਲ, ਲੋਕਾਂ ਦਾ ਅਗਰ ਸਮਰਥਨ ਦੀ ਗੱਲ ਕਰੀਏ, ਮੈਂ ਆਪ ਜੀ ਨੂੰ ਜਿਵੇਂ ਦੱਸਿਆ, ਦੋ ਹਜ਼ਾਰ ਤੋਂ ਉੱਤੇ ਫਾਰਮ ਭਰੇ ਜਾ ਚੁੱਕੇ ਨੇ ਤੇ ਉਹਦੇ ਨਾਲ ਰਾਹੀਂ ਲੋਕੀ ਆਪਣੇ ਆਪ ਮਿਲ ਰਹੇ ਨੇ, ਲੋਕਾਂ ਵਿੱਚ ਇਹਦੀ ਐਕਸੈਪਟੈਂਸ ਬਣ ਰਹੀ ਹੈ। ਜਦ ਮੈਂ ਇਕੱਲਾ ਚੱਲਿਆ ਸੀ, ਅੱਜ ਮੇਰੇ ਨਾਲ ਘੱਟੋ ਘੱਟ ਮੈਂ ਕਹਾਂ ਕਿ ਇਮੀਡੀਏਟ ਕਾਲ ਤੇ ਵੀ, ਅਪਾਰਟ ਫਰੋਮ my NGO, ਅਗਰ ਮੈਂ ਆਪਣੀ ਐਨਜੀਓ ਨੂੰ ਵੀ ਹਟਾਵਾਂ, ਇਮੀਡੀਏਟ ਕਾਲ ਤੇ ਲੋਕੀ ਇਸ ਮੁੱਦੇ ਦੇ ਉੱਤੇ ਮੇਰੇ ਤੋਂ ਸੌ ਪਲੱਸ ਲੋਕ ਮੇਰੇ ਨਾਲ ਆਪਸੀ ਆਪਣੇ ਆਪ ਜੁੜਨ ਨੂੰ ਹੈਗਾ। ਤੇ ਮੈਂ ਕੋਈ ਆਪਣੇ ਘਰ ਦੇ ਬਾਹਰ ਦੇ ਗੁਟਕੇ ਸ਼ਾਪ ਹਟਾਉਣ ਦੀ ਗੱਲ ਨਹੀਂ ਕਰ ਰਿਹਾ, ਇਹ ਮੈਂ ਸਾਰੇ ਧਾਰਮਿਕ ਸਥਲਾਂ ਦੇ ਬਾਹਰ ਦੀ ਕਰ ਰਿਹਾ ਤੇ ਲੋਕੀ ਆਪਣੇ ਆਪ ਜੁੜ ਰਹੇ ਨੇ। It's a good cause. ਤੇ ਮੈਨੂੰ ਲੱਗਦਾ ਸਾਰਿਆਂ ਨੂੰ ਜੋ ਜੋ ਇਸ ਇਸ ਵੀਡੀਓ ਨੂੰ ਵੇਖ ਰਿਹਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਸਾਡੀ ਮੁਹਿੰਮ ਨਾਲ ਜੁੜੋ ਤਾਂ ਕਿ ਅਸੀਂ ਇਸ ਚੀਜ਼ ਨੂੰ ਜਲਦ ਤੋਂ ਜਲਦ ਇਹ ਲਾਗੂ ਕਰਾ ਪਾਈਏ ਤੇ it is better for everyone.
ਧੰਨਵਾਦ ਜੀ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਚਾਹ ਤੇ ਚਰਚਾ ਚੱਲ ਰਹੀ ਸੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਮੁੱਦਾ ਬਹੁਤ ਗਰਮ ਹੈ, ਬੜਾ ਗੰਭੀਰ ਵੀ ਹੈ, ਸੋਚਣ ਦੀ ਲੋੜ ਹੈ। ਸ਼ੁਰੂਆਤ ਜਿਹੜੀ ਹੈ ਹੁਣ ਹੋ ਚੁੱਕੀ ਹੈ, ਲੇਕਿਨ ਇਹਨੂੰ ਸਿਰੇ ਚਾੜਨ ਦਾ ਕੰਮ ਦਿੱਲੀ ਦੇ ਲੋਕਾਂ ਦਾ ਵੀ ਹੈ, ਕਿਉਂਕਿ ਇਸ਼ਪ੍ਰੀਤ ਸਿੰਘ ਜੀ ਨੇ ਮੁਹਿੰਮ ਵਿੱਢ ਦਿੱਤੀ ਹੈ। ਖੁਦ ਪਹਿਲਾਂ ਜਾ ਕੇ ਇਹਨਾਂ ਚੀਜ਼ਾਂ ਨੂੰ ਦੇਖਿਆ, ਸਮਝਿਆ, ਫਿਰ ਹੁਣ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਤੇ ਇਸ ਕਰਕੇ ਇਹਨਾਂ ਦੇ ਨਾਲ ਵੱਧ ਤੋਂ ਵੱਧ ਜੁੜਨਾ ਜਿਹੜਾ ਹੈ ਬਹੁਤ ਜ਼ਰੂਰੀ ਹੈ, ਤਾਂ ਕਿ ਦਿੱਲੀ ਦੇ ਜਿੰਨੇ ਵੀ ਧਾਰਮਿਕ ਸਥਾਨ ਨੇ ਉਹਨਾਂ ਨੂੰ ਨਸ਼ੇ ਤੋਂ ਮੁਕਤ ਕੀਤਾ ਜਾ ਸਕੇ। ਦਿੱਲੀ ਤੋਂ Nirpakh Post ਲਈ ਦਵਿੰਦਰ ਸਿੰਘ।